ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦੇ ਵਿੱਚ ਜੋ ਵਧੇ ਪਾਣੀ ਦੇ ਕਰਕੇ ਇਸ ਵਿਸ਼ੇ ਤੇ ਆਪਾਂ ਵਿਚਾਰ ਚਰਚਾ ਕਰਾਂਗੇ, ਜਿੱਦਾਂ ਕਿ ਆਪਾਂ ਰੋਜ਼ ਇਸ ਵਕਤ ਸ਼ਾਮ ਨੂੰ ਕਰਦੇ ਹਾਂ। ਤਾਂ ਪਹਿਲੀ ਅਪਡੇਟ ਤੁਹਾਨੂੰ ਦੇ ਦੇਵਾਂ ਦਰਿਆ ਸਤਲੁਜ ਦੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਕੱਲ੍ਹ ਸ਼ਾਮ ਤੱਕ ਤਕਰੀਬਨ 1.5 ਫੁੱਟ ਪਾਣੀ ਘਟਿਆ ਸੀ। ਤਾਂ ਉਸ ਤੋਂ ਬਾਅਦ ਫਿਰ ਪਾਣੀ ਵਧਣਾ ਸ਼ੁਰੂ ਹੋਇਆ। ਤਾਂ ਇਸ ਵਕਤ ਦੀ ਦੋ ਤਾਜ਼ਾ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਜਿੰਨਾ ਕੁ ਤਕਰੀਬਨ ਘਟਿਆ ਸੀ, ਤਾਂ ਹੁਣ ਅੱਧਾ ਫੁੱਟ ਤੋਂ ਜ਼ਿਆਦਾ, ਪੌਣਾ ਕੁ ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਫੇਰ ਵਧਿਆ। ਤਾਂ ਹੁਣ ਦੀ ਤਾਜ਼ਾ ਅਪਡੇਟ ਹੈ। ਤੇ ਅੱਜ ਤਕਰੀਬਨ ਤੁਹਾਨੂੰ ਪਹਿਲਾਂ ਅਸੀਂ ਪਹਿਲੀ ਅਪਡੇਟ ਦਿੱਤੀ ਸੀ ਤਕਰੀਬਨ 7 ਵਜੇ ਸਵੇਰੇ, ਕਾਫੀ ਜ਼ਿਆਦਾ, ਤਾਂ ਸਵੇਰੇ ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਸੀ। ਤਾਂ ਉਸ ਪੈਂਦੀ ਬਾਰਿਸ਼ ਦੇ ਵਿੱਚ ਤੁਹਾਨੂੰ ਪਹਿਲੀ ਅਪਡੇਟ ਅਸੀਂ ਦਿੱਤੀ 7 ਵਜੇ, ਫਿਰ ਅਸੀਂ ਤੁਹਾਨੂੰ ਦਿੱਤੀ ਅਪਡੇਟ ਦੂਜੀ 10 ਵਜੇ, ਫਿਰ ਅਪਡੇਟ 2 ਵਜੇ, ਯਾਨੀ ਕਿ ਸਾਰਾ ਦਿਨ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ। ਤਾਂ ਸ਼ਾਮ ਤੱਕ ਜੋ ਪਾਣੀ ਦਰਿਆ ਸਤਲੁਜ ਦਾ ਘਟਿਆ ਸੀ, ਤਾਂ ਉਸ ਤੋਂ ਬਾਅਦ ਫਿਰ ਦਰਿਆ ਸਤਲੁਜ ਦਾ ਪਾਣੀ ਵਧਿਆ। ਤਾਂ ਇਸ ਟਾਈਮ ਦੀ ਹੁਣ ਜੋ ਤਾਜ਼ਾ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਫਿਰ ਹੁਣ ਤਕਰੀਬਨ ਤਕਰੀਬਨ 2 ਕੁ ਫੁੱਟ ਪਾਣੀ ਫੇਰ ਵਧਿਆ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਲਗਾਤਾਰ ਪਾਣੀ ਪਹਿਲਾਂ ਘਟਿਆ 1.5 ਫੁੱਟ, ਤਾਂ ਹੁਣ ਤਕਰੀਬਨ ਥੋੜ੍ਹਾ ਜਿਹਾ ਫਾਸਲਾ ਬਚਿਆ ਕਿ ਪਹਿਲਾਂ ਜਿੰਨਾ ਕੁ ਪਾਣੀ ਪਹਿਲਾਂ ਦਰਿਆ ਚੱਲ ਰਿਹਾ ਸੀ, ਉਨਾ ਪਾਣੀ ਫੇਰ ਸ਼ੁਰੂ ਹੋ ਜਾਵੇਗਾ। ਤਾਂ ਭਾਖੜਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਜੇਕਰ ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ 1673 ਤਕਰੀਬਨ ਹੋ ਚੁੱਕਿਆ ਹੈ। ਤਾਂ ਅੱਜ ਸਾਰਾ ਦਿਨ ਬਾਰਿਸ਼ ਹੋਈ, ਤਾਂ ਦਰਿਆ ਦਾ ਜੋ ਜਲ ਪੱਧਰ ਸੀ, ਬਾਰਿਸ਼ ਦਾ ਵੀ ਪਾਣੀ ਉਸ ਵਿੱਚ ਮਿਲਿਆ, ਤਾਂ ਜਿੰਨੇ ਰਸਤੇ 'ਚ ਨਦੀਆਂ ਨਾਲੇ ਪੈਂਦੇ ਆ, ਉਹ ਵੀ ਦਰਿਆ ਦੇ ਵਿੱਚ ਇਸ ਦਾ ਮਿਲਿਆ। ਤਾਂ ਦਰਿਆ ਸਤਲੁਜ ਦੇ ਹੁਣ ਦੀ ਜੋ ਅਪਡੇਟ ਹੈ, ਹੁਣ ਦਰਿਆ ਸਤਲੁਜ ਦਾ ਪਾਣੀ ਵਧਣਾ ਸ਼ੁਰੂ ਹੋਇਆ, ਵੱਧ ਚੁੱਕਿਆ। ਤਾਂ ਫਿਰ ਆਪਾਂ ਸਵੇਰੇ ਤੱਕ ਜੇ ਗੱਲ ਕਰੀਏ ਤਾਂ ਤਕਰੀਬਨ ਬਹੁਤ ਜ਼ਿਆਦਾ ਪਾਣੀ ਦਰਿਆ ਸਤਲੁਜ ਦੇ ਵਿੱਚ ਇਸ ਜਿਹੜਾ ਹੁਣ ਅਪਡੇਟ ਚੱਲ ਰਹੀ, ਜਿੱਦਾਂ ਕਿ ਵਧਿਆ, ਤਾਂ ਸਵੇਰ ਵੀ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੋਵੇਗਾ। ਤਾਂ ਇਸ ਵਧੇ ਹੋਏ ਪਾਣੀ ਦੇ ਨੁਕਸਾਨ ਦੱਸਦੇ ਹਾਂ ਫਿਰ ਅੱਗੇ ਕਿੱਥੇ ਕਿੱਥੇ ਹੋਣਗੇ। ਜਿੱਦਾਂ ਕਿ ਲੋਹੀਆਂ ਏਰੀਆ, ਉੱਥੇ ਨੁਕਸਾਨ ਕਾਫੀ ਜ਼ਿਆਦਾ ਹੋਊਗਾ। ਇਸ ਤੋਂ ਅੱਗੇ ਜੇ ਫਿਰੋਜ਼ਪੁਰ, ਫਾਜ਼ਿਲਕਾ ਏਰੀਆ, ਉੱਥੇ ਵੀ ਕਾਫੀ ਜ਼ਿਆਦਾ ਨੁਕਸਾਨ ਹੋਵੇਗਾ, ਕਿਉਂਕਿ ਉਸ ਏਰੀਏ ਦੇ ਵਿੱਚ ਤਾਂ ਦਰਿਆ ਜਦੋਂ ਕਿ ਆਪਣੇ ਜੋ ਹਰੀਕੇ ਹੈੱਡ ਤੱਕ ਅੱਗੇ ਤੋਂ ਪਾਣੀ ਫਿਰ ਜਾਂਦਾ, ਤਾਂ ਹਰੀਕੇ ਹੈੱਡ ਤੋਂ 1,05,000 ਕਿਊਸਕ ਪਾਣੀ ਅੱਗੇ ਜਾ ਰਿਹਾ। ਤਾਂ ਦਰਿਆ ਸਤਲੁਜ ਦਾ ਵਿੱਚ ਮਿਲਾ ਕੇ ਜੋ ਅੱਗੇ ਪਾਣੀ ਦੀ ਫਿਰ ਮਿਕਦਾਰ ਹੈ, ਉਹ ਵੱਧ ਕੇ ਤਕਰੀਬਨ 2,45,000 ਕਿਊਸਕ ਪਾਣੀ ਹੋ ਜਾਂਦਾ ਹੈ। ਤਾਂ ਭਾਖੜਾ ਦਾ ਜੋ ਰਿਕਾਰਡ ਕੀਤਾ ਗਿਆ 1673 ਪਾਣੀ, ਰਾਵੀ ਦਰਿਆ ਪੂਰਾ ਉਫਾਨ ਤੇ ਹੈ। ਤਾਂ ਦੂਜੇ ਪਾਸੇ ਇੱਕ ਹੋਰ ਅਪਡੇਟ ਦੇਵਾਂ ਕਿ ਬਹੁਤ ਸਾਰੇ ਲੋਕ ਜਿੱਦਾਂ ਕਿ ਫਿਰੋਜ਼ਪੁਰ ਹੈ, ਫਾਜ਼ਿਲਕਾ, ਉੱਧਰ ਪਾਣੀ ਬਹੁਤ ਜ਼ਿਆਦਾ ਜ਼ਿਆਦਾ ਵੱਧ ਰਿਹਾ, ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਨਹੀਂ ਦੇ ਰਹੀ। ਤਾਂ ਤਕਰੀਬਨ ਜਿੱਦਾਂ ਕਿ nakodar, mehatpur ਏਰੀਆ, ਜਲੰਧਰ ਏਰੀਏ ਦੀਆਂ ਬਹੁਤ ਸਾਰੀਆਂ ਟਰਾਲੀਆਂ ਜਾ ਰਹੀਆਂ ਨੇ ਤੂੜੀ ਦੀਆਂ ਔਰ ਫੀਡ ਵਗੈਰਾ ਦੀਆਂ। ਤਾਂ ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ, ਜੇਕਰ ਫਾਜ਼ਿਲਕਾ ਏਰੀਏ ਦੇ ਵਿੱਚ ਕਿਸੇ ਨੂੰ ਕੋਈ ਮਦਦ ਚਾਹੀਦੀ ਹੈ, ਤੂੜੀ ਦੀ ਮਦਦ ਜਾਂ ਫਿਰ ਫੀਡ ਦੀ, ਤਾਂ ਉਹ ਸਾਡੇ ਤੱਕ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਤੱਕ ਮਦਦ ਪਹੁੰਚਾਈ ਜਾ ਸਕੇ। ਤਾਂ ਇਹ ਵੀ ਤੁਹਾਡੇ ਤੱਕ ਵੱਡੀ ਅਪਡੇਟ ਦੇ ਰਿਹਾ, ਜੇਕਰ ਫਿਰੋਜ਼ਪੁਰ ਤੋਂ ਅੱਗੇ ਫਾਜ਼ਿਲਕਾ ਜੋ ਪੈਂਦਾ ਉਸ ਏਰੀਏ ਦੇ ਵਿੱਚ ਜੇਕਰ ਕਿਸੇ ਨੂੰ ਤੂੜੀ ਦੀ ਮਦਦ ਚਾਹੀਦੀ ਹੋਵੇ, ਪਸ਼ੂਆਂ ਲਈ ਚਾਹੀਦੀ ਹੋਵੇ ਤੂੜੀ ਜਾਂ ਫਿਰ ਫੀਡ ਦੀ, ਤਾਂ ਸਵੇਰੇ ਉੱਥੇ ਟਰਾਲੀਆਂ ਪਹੁੰਚ ਰਹੀਆਂ ਨੇ, ਉਹ ਸਾਨੂੰ ਜ਼ਰੂਰ ਦੱਸਿਓ। ਤਾਂ ਫਿਰ ਆਪਾਂ ਵਾਪਸ ਦਰਿਆ ਸਤਲੁਜ ਆਉਂਦੇ ਹਾਂ ਕਿ ਅੱਜ ਦੀ ਅਪਡੇਟ ਕੀ ਰਹੀ। ਤਾਂ ਫਿਰ ਦਰਿਆ ਸਤਲੁਜ ਦੇ ਵਿੱਚ ਅੱਜ ਇੱਕ ਰਿਪੋਰਟ ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤੀ ਸੀ, ਪਿੰਡ ਕਰਸ਼ੈਦਪੁਰਾ ਜੋ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ, ਉਸ ਪਾਸੇ ਤਕਰੀਬਨ ਬਹੁਤ ਵੱਡਾ ਜ਼ਮੀਨਾਂ ਨੂੰ ਖੋਰਾ ਲੱਗਿਆ ਹੋਇਆ ਤੇ ਉੱਥੇ ਉਸ ਸਾਈਡ 'ਤੇ ਪਾਣੀ ਬਹੁਤ ਜ਼ਿਆਦਾ ਹੈ। ਦਰਿਆਵਾਂ ਦੇ ਦੋਨਾਂ ਸਾਈਡਾਂ ਦੀ ਗੱਲ ਕਰੀਏ ਤਾਂ ਇੱਕ ਸਾਈਡ ਪਾਣੀ ਥੋੜ੍ਹਾ ਜ਼ਿਆਦਾ ਅਤੇ ਇੱਕ ਪਾਸੇ ਬਹੁਤ ਜ਼ਿਆਦਾ ਹੈ। ਤਾਂ ਪਿੰਡ ਕਰਸ਼ੈਦਪੁਰਾ ਜੋ ਸਿੱਧੂਆਂ ਬੇਟ ਵਾਲੀ ਸਾਈਡ ਜੋ ਦਰਿਆ ਸਤਲੁਜ ਦੀ ਪੁਲ ਹੈ, mehatpur ਤੋਂ jagraon ਰੋਡ ਜਾਈਏ ਅੱਗੇ ਪਿੰਡ ਕਰਸ਼ੈਦਪੁਰ ਆਉਂਦਾ, ਤਾਂ ਉਸ ਜਗ੍ਹਾ 'ਤੇ ਪਾਣੀ ਬਹੁਤ ਜ਼ਿਆਦਾ ਹੈ। ਤਾਂ ਇਸ ਤੋਂ ਅੱਗੇ ਅਪਡੇਟ ਦੇ ਦਈਏ ਕਿ ਕਈ ਥਾਵਾਂ 'ਤੇ ਦਰਿਆਵਾਂ ਨੇ ਖੋਰਾ ਜੋ ਲਾਇਆ ਹੋਇਆ ਉਹ ਲਗਾਤਾਰ ਜਾਰੀ ਹੈ। ਤਾਂ ਅੱਜ ਕਿੰਨੀਆਂ ਵੀ ਰਿਪੋਰਟਾਂ ਪੇਸ਼ ਕੀਤੀਆਂ ਵੱਖ-ਵੱਖ ਥਾਵਾਂ ਤੋਂ, ਤਾਂ ਸਭ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਇਹੀ ਆਈ ਕਿ ਸਭ ਤੋਂ ਜੋ ਵੱਡੀ ਮੁਸੀਬਤ ਇਸ ਟਾਈਮ ਪਈ ਹੋਈ ਹੈ ਦਰਿਆ ਸਤਲੁਜ ਦੇ ਵਿੱਚ ਜ਼ਮੀਨਾਂ ਡਿੱਗਣ ਦੀ। ਸਭ ਤੋਂ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦੇ ਵਿੱਚ ਲਗਾਤਾਰ ਜ਼ਮੀਨਾਂ ਡਿੱਗ ਰਹੀਆਂ, ਕਈ ਨੋਚਾਂ ਨੂੰ ਖੋਰਾ ਲੱਗ ਚੁੱਕਿਆ ਤਾਂ ਕਈ ਬਹੁਤ ਸਾਰੀਆਂ ਜੋ ਨੋਚਾਂ ਨੇ ਉਹ ਦਰਿਆ ਦੇ ਵਿੱਚ ਵਹਿ ਚੁੱਕੀਆਂ ਨੇ। ਤਾਂ ਪਾਣੀ ਦੀ ਦੁਬਾਰਾ ਤੁਹਾਨੂੰ ਇੱਕ ਵਾਰ ਫੇਰ ਅਪਡੇਟ ਦੇ ਦਈਏ ਕਿ ਦਰਿਆ ਸਤਲੁਜ ਦਾ ਪਾਣੀ ਜੋ ਇਸ ਟਾਈਮ ਵੱਧ ਰਿਹਾ ਹੈ।
ਸਵੇਰ ਦੀ ਜੇਕਰ ਗੱਲ ਕਰੀਏ, ਜਦੋਂ ਸਵੇਰ ਤਕਰੀਬਨ 7 ਕੁ ਵਜੇ ਦਾ ਪਾਣੀ ਘੱਟ ਸੀ, ਪਰ ਸ਼ਾਮ ਦੇ ਟਾਈਮ ਤਕਰੀਬਨ ਜਦੋਂ ਫਿਰ ਲਾਸਟ ਰਿਪੋਰਟ ਕੀਤੀ, ਲਾਸਟ ਖਬਰ ਤੁਹਾਨੂੰ ਦਿਖਾਈ ਸੀ, ਤਾਂ ਉਦੋਂ ਪਾਣੀ ਵੱਧ ਰਿਹਾ ਸੀ ਔਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਸੀ ਉਦੋਂ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਪਾਣੀ ਤਕਰੀਬਨ 1.5 1.75 ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਫਿਰ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ ਔਰ ਹੁਣ ਸ਼ਾਮ ਦੀ ਜੋ ਰਿਪੋਰਟ ਹੈ ਇਸ ਟਾਈਮ ਦੀ ਹੈ, ਇਸ ਟਾਈਮ ਪਾਣੀ ਵੱਧ ਰਿਹਾ। ਤਾਂ ਤਕਰੀਬਨ ਕਿੰਨਾ ਕੁ ਪਾਣੀ ਘਟਿਆ ਸੀ, 1.75 ਫੁੱਟ, ਤਾਂ ਓਨਾ ਕੁ ਪਾਣੀ ਫਿਰ ਜ਼ਿਆਦਾ ਵੱਧ ਜਾਏਗਾ। ਤਾਂ ਭਾਖੜਾ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪਾਣੀ ਇਸ ਤਰ੍ਹਾਂ ਵੱਧਦਾ ਘਟਦਾ ਰਹੇਗਾ, ਕਿਉਂਕਿ ਭਾਖੜਾ ਦਾ ਲੈਵਲ ਉਹ ਕਾਫੀ ਜ਼ਿਆਦਾ ਜੀ ਉੱਚਾ ਹੈ, 1673। ਤਾਂ ਲੈਵਲ ਨੂੰ ਥੋੜ੍ਹਾ ਥੋੜ੍ਹਾ ਕਰਕੇ ਕਾਫੀ ਥੱਲੇ ਲੈ ਕੇ ਆਉਣਾ। ਤਾਂ ਜਿੱਦਾਂ ਕਿ ਇਹ ਬਹੁਤ ਸਾਰੇ ਆਪਾਂ ਥਾਵਾਂ 'ਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹੈ। ਤਾਂ ਇੱਕ ਵੱਡੇ ਡੈਮ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ, ਡੈਮ ਟੁੱਟ ਚੁੱਕਿਆ ਸੀ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਉਸ ਤੋਂ ਵੀ ਡਰਿਆ ਹੋਇਆ, ਜਿਸ ਕਰਕੇ ਫਿਰ ਪਾਣੀ ਥੋੜ੍ਹਾ ਥੋੜ੍ਹਾ ਛੱਡਣਾ ਪੈ ਰਿਹਾ। ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ। ਦੂਜੀ ਅਪਡੇਟ ਦੇ ਦਈਏ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ। ਤਾਂ ਜੋ ਬਿਆਸ ਦਰਿਆ ਦੇ ਕੰਢਿਆਂ 'ਤੇ ਲੋਕ ਰਹਿੰਦੇ ਹੈ ਜਾਂ ਦੂਰ ਦੁਰਾਡੇ ਹੈ, ਤਾਂ ਇੱਕ ਵਾਰ ਉਹਨਾਂ ਦੇ ਲਈ ਖਤਰਾ ਫਿਰ ਵੱਧ ਚੁੱਕਿਆ ਹੈ। ਬਿਆਸ ਦਰਿਆ ਪਹਿਲਾਂ ਹੀ ਉਫਾਨ 'ਤੇ ਸੀ, ਪਰ ਉਸ ਤੋਂ ਬਾਅਦ ਦਰਿਆ ਬਿਆਸ ਦੇ ਵਿੱਚ ਇੱਕ ਵਾਰ ਫਿਰ ਪਾਣੀ ਛੱਡਿਆ ਗਿਆ। ਇੱਕ ਵੀਰ ਨੇ ਕਮੈਂਟ ਕੀਤਾ, ਉਹ ਪੜ੍ਹ ਲਈਏ। ਵੀਰ ਨੇ ਕਮੈਂਟ ਕੀਤਾ ਕਿ ਹਰਿਆਣੇ ਅਤੇ ਰਾਜਸਥਾਨ ਨੂੰ ਪਾਣੀ ਨਹੀਂ ਜਾ ਰਿਹਾ। ਬਿਲਕੁਲ ਵੀਰ ਜੀ, ਸੱਚੀ ਗੱਲ ਹੈ ਕਿ ਰਾਜਸਥਾਨ ਦੇ ਵਿੱਚ ਸਾਰੀਆਂ ਹੀ ਨਹਿਰਾਂ ਸੁੱਕੀਆਂ ਪਈਆਂ, ਉੱਧਰ ਲੋਕ ਤਰਸ ਰਹੇ ਆ, ਹਰਿਆਣੇ ਨੂੰ ਵੀ ਪਾਣੀ ਨਹੀਂ ਛੱਡਿਆ ਜਾ ਰਿਹਾ। ਪਰ ਇਹ ਗੱਲ ਪ੍ਰਸ਼ਾਸਨ ਦੀ ਹੈ ਕਿ ਉਹ ਛੱਡ ਕਿਉਂ ਨਹੀਂ ਰਹੇ। ਪੰਜਾਬ ਦੇ ਵਿੱਚ ਲੋਕ ਲਗਾਤਾਰ ਡੁੱਬ ਰਹੇ ਨੇ ਅਤੇ ਨਹਿਰਾਂ ਸੁੱਕੀਆਂ ਪਈਆਂ। ਬਹੁਤ ਵੱਡਾ ਸਵਾਲ ਹੈ, ਜੇਕਰ ਪੰਜਾਬ ਦੇ ਵਿੱਚ ਲੋਕ ਡੁੱਬ ਰਹੇ ਨੇ ਤਾਂ ਰਾਜਸਥਾਨ ਨੂੰ ਕੁਛ ਪਾਣੀ ਛੱਡਿਆ ਜਾਵੇ, ਹਰਿਆਣੇ ਨੂੰ ਪਾਣੀ ਛੱਡਿਆ ਜਾਵੇ, ਤਾਂ ਫਿਰ ਪੰਜਾਬ ਦੇ ਵਿੱਚ ਖਤਰਾ ਨਹੀਂ ਮੰਡਰਾਏਗਾ ਹੜ੍ਹਾਂ ਦਾ। ਤਾਂ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਹਰਿਆਣੇ ਔਰ ਇਸ ਟਾਈਮ ਦੀ ਜੋ ਸਥਿਤੀ ਹੈ, ਹਰਿਆਣੇ ਅਤੇ ਰਾਜਸਥਾਨ ਨੂੰ ਪਾਣੀ ਦੇਣਾ ਚਾਹੀਦਾ ਹੈ। ਤਾਂ ਗੁਰਦਾਸਪੁਰ ਅਜਨਾਲੇ ਦੀ ਅਪਡੇਟ ਦੇ ਦਈਏ। ਗੁਰਦਾਸਪੁਰ ਅਜਨਾਲੇ ਦੇ ਵਿੱਚ ਪਾਣੀ ਵਧੇਗਾ। ਇਹ ਵੀ ਇੱਕ ਵੱਡੀ ਅਪਡੇਟ ਹੈ ਕਿ ਗੁਰਦਾਸਪੁਰ ਅਜਨਾਲੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ, ਤਾਂ ਉੱਥੇ ਹੋਰ ਵੀ ਪਾਣੀ ਵੱਧ ਸਕਦਾ, ਪਾਣੀ ਵਧੇਗਾ, ਕਿਉਂਕਿ ਕਈ ਥਾਵਾਂ ਤੋਂ ਬਿਆਸ ਦਰਿਆ ਦੇ ਬੰਨ ਟੁੱਟੇ ਆ, ਇਹ ਵੀ ਇੱਕ ਅਪਡੇਟ ਹੈ। ਔਰ ਗੁਰਦਾਸਪੁਰ ਅਜਨਾਲੇ ਦੇ ਵਿੱਚ ਸਥਿਤੀ ਤਣਾਅਪੂਰਨ ਹੈ, ਸਭ ਤੋਂ ਵੱਡੀ ਗੱਲ ਹੈ। ਤੇ ਅਜਨਾਲੇ ਵਾਲੀ ਸਾਈਡਾਂ 'ਤੇ ਜਿੰਨੇ ਵੀ ਲੋਕ ਰਹਿੰਦੇ ਆ, ਉਹਨਾਂ ਦੇ ਵਿੱਚ ਉਹ ਉੱਥੇ ਪਾਣੀ ਦੀ ਮਾਰ ਥੱਲੇ ਹੋਰ ਹੋਣਗੇ, ਪਾਣੀ ਵਧੇਗਾ। ਤਾਂ ਸਤਲੁਜ ਦੀ ਮਾਰ ਪਈ, ਹਾਂ, ਸਤਲੁਜ ਦੀ ਮਾਰ ਜ਼ਰੂਰ ਪਈ ਹੈ। ਸਤਲੁਜ ਦੇ ਵਿੱਚ ਵੀ ਪਾਣੀ ਲਗਾਤਾਰ ਛੱਡਿਆ ਜਾ ਰਿਹਾ। ਤਾਂ ਇਸ ਟਾਈਮ ਦੀ ਜੋ ਵੱਡੀ ਅਪਡੇਟ ਦੇ ਰਹੀ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਵੱਧ ਆ ਸਕਦਾ ਹੈ, ਕਿਉਂਕਿ ਭਾਖੜਾ ਦਾ ਲੈਵਲ ਅਜੇ ਸਥਿਰ ਨਹੀਂ ਹੋਇਆ। ਤਾਂ ਇਹ ਵੀ ਇੱਕ ਵੱਡੀ ਅਪਡੇਟ ਹੈ ਕਿ ਸਤਲੁਜ ਦੇ ਵਿੱਚ ਇਸ ਟਾਈਮ ਜੋ ਤਾਜ਼ਾ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਇਸ ਟਾਈਮ ਵੱਧ ਰਿਹਾ। ਵਾਰ-ਵਾਰ ਮੈਂ ਦਰਿਆ ਸਤਲੁਜ ਦੀ ਅਪਡੇਟ ਇਸ ਲਈ ਦੇ ਰਿਹਾ ਕਿਉਂਕਿ ਇਸ ਦਾ ਜੋ ਜਲ ਪੱਧਰ ਹੈ ਯਕਦਮ ਕਾਫੀ ਜ਼ਿਆਦਾ ਵੱਧ ਜਾਂਦਾ ਅਤੇ ਫਿਰ ਬਹੁਤ ਜਲਦੀ ਘੱਟ ਵੀ ਜਾਂਦਾ। ਪਰ ਇਸ ਵੇਲੇ ਇਸ ਵਕਤ ਜੋ ਹੋਇਆ, ਤਕਰੀਬਨ 15 ਦਿਨਾਂ ਦੇ ਵਿੱਚ ਬਹੁਤ ਵਾਰੀ ਪਾਣੀ ਵਧਿਆ ਅਤੇ ਬਹੁਤ ਵਾਰ ਘਟਿਆ। ਤਾਂ ਇਹ ਆਪਣੇ ਆਪ 'ਚ ਇੱਕ ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਕਈ ਥਾਵਾਂ 'ਤੇ ਜ਼ਮੀਨਾਂ ਦੇ ਵਿੱਚ ਦਰਿਆ ਦੇ ਹੜ੍ਹ ਗਈਆਂ। ਅਤੇ ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਜੋ ਲੋਹੀਆਂ ਏਰੀਏ ਦੇ ਅਗਲੇ ਨੀਵੇਂ ਇਲਾਕੇ ਨੇ, ਉੱਥੇ ਪਾਣੀ ਹੋਰ ਵੀ ਵੱਧ ਸਕਦਾ। ਬੰਨਾਂ ਦੇ ਨਾਲ ਪਾਣੀ 3-3 ਫੁੱਟ, 3.5-3 ਫੁੱਟ ਲੱਗਿਆ ਹੋਇਆ, ਤਾਂ ਪਾਣੀ ਉਸ ਏਰੀਏ ਦੇ ਵਿੱਚ ਹੋਰ ਵੀ ਵੱਧ ਸਕਦਾ। ਤਾਂ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਹੋਰ ਛੱਡਿਆ ਜਾ ਚੁੱਕਿਆ, ਤਾਂ ਇਹ ਵੀ ਇੱਕ ਵੱਡੀ ਅਪਡੇਟ ਹੈ। ਸਤਲੁਜ ਦੇ ਵਿੱਚ ਵੀ ਪਾਣੀ ਹੋਰ ਛੱਡਿਆ ਜਾ ਚੁੱਕਿਆ। ਤਾਂ ਬਿਆਸ ਦਰਿਆ ਦੇ ਵਿੱਚ ਕਈ ਥਾਵਾਂ ਤੋਂ ਇਸ ਦੇ ਬੰਨ੍ਹ ਵੀ ਟੁੱਟੇ ਹੈ। ਦੂਜੀ ਗੱਲ ਕਿ ਗਿੱਦੜਵਿੰਡੀ ਤੋਂ ਅੱਗੇ ਇੱਕ ਪਿੰਡ ਹੈ ਰੁਕਣੇਵਾਲ, ਉੱਥੋਂ ਬੰਨ੍ਹ ਦੇ ਹਾਲਾਤ ਤਰਸਯੋਗ ਹੋ ਚੁੱਕੇ ਹੈ। ਬਹੁਤ ਸਾਰਾ ਵੱਡਾ ਹਿੱਸਾ ਬੰਨ੍ਹ ਦਾ ਉਹ ਦਰਿਆ ਦੇ ਵਿੱਚ ਡਿੱਗ ਚੁੱਕਿਆ, ਤਾਂ ਉੱਥੋਂ ਬੰਨ੍ਹ ਟੁੱਟ ਸਕਦਾ। ਗਿੱਦੜਵਿੰਡੀ ਜੋ ਕਿ ਗਿੱਦੜਵਿੰਡੀ ਜੋ ਆਪਾਂ ਜਦੋਂ ਲੋਹੀਆਂ ਤੋਂ ਅੱਗੇ ਜਾਈਏ ਗਿੱਦੜਵਿੰਡੀ, ਤਾਂ ਉੱਥੇ ਇੱਕ ਬੰਨ੍ਹ ਰੁਕਣੇਵਾਲ ਪਿੰਡ ਹੈ, ਤਾਂ ਉੱਥੇ ਬਿਆਸ ਅਤੇ ਦਰਿਆ ਸਤਲੁਜ ਦਾ ਅੱਗੋਂ ਜਦੋਂ ਪਾਣੀ ਪੈਂਦਾ ਤਾਂ ਬੈਕ ਸਾਈਡ ਮਾਰਦਾ ਤਾਂ ਬਿਆਸ ਦਾ, ਅਤੇ ਪਿੱਛੋਂ ਪਾਣੀ ਜਦੋਂ ਜਾਂਦਾ ਸਤਲੁਜ ਦਾ, ਅਤੇ ਉੱਥੋਂ ਬੰਨ੍ਹ ਦੇ ਹਾਲਾਤ ਤਰਸਯੋਗ ਹੈ। ਤਾਂ ਇਹ ਅੱਜ ਦੇ ਸਾਰੇ ਦਿਨ ਦੀ ਅਪਡੇਟ ਸੀ। ਬਿਆਸ ਦਰਿਆ ਦੇ ਵਿੱਚ ਜਲ ਪੱਧਰ ਉਸ ਦਾ ਵੀ ਵਧਿਆ, ਉਸ 'ਚ ਪਾਣੀ ਛੱਡਿਆ ਗਿਆ। ਸਤਲੁਜ ਦਾ ਜੋ ਹਾਲਾਤ ਨੇ ਉਹ ਵੀ ਤਰਸਯੋਗ ਨੇ, ਸਤਲੁਜ ਦਾ ਵੀ ਪਾਣੀ ਵੱਧ ਰਿਹਾ। ਤੇ ਰਾਵੀ ਦੇ ਵਿੱਚ ਤਾਂ ਪਹਿਲੇ ਹੀ ਬਹੁਤ ਜ਼ਿਆਦਾ ਪਾਣੀ ਵੱਧ ਚੁੱਕਿਆ ਸੀ ਤੇ ਹੋਰ ਵੱਧ ਰਿਹਾ, ਕਿਉਂਕਿ ਉੱਥੋਂ ਦੇ ਫਲੱਡ ਗੇਟ ਟੁੱਟੇ ਹੋਏ ਆ। ਤਾਂ ਇਹ ਅਪਡੇਟ ਤੁਹਾਡੇ ਤੱਕ ਪਹੁੰਚਾਉਣ।